ਸਤਿ ਸ਼੍ਰੀ ਅਕਾਲ, Global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼। ਇਹ ਉਹ ਪ੍ਰੋਗਰਾਮ ਹੈ ਜਿਸ ਦੇ ਵਿੱਚ ਤਮਾਮ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਮੁੱਦਿਆਂ ਤੇ ਗੱਲਬਾਤ ਹੁੰਦੀ ਹੈ। ਖਬਰਾਂ ਦੇ ਪਿੱਛੇ ਦਾ ਸੱਚ ਇਸ ਪ੍ਰੋਗਰਾਮ ਦੇ ਵਿੱਚ ਦੱਸਿਆ ਜਾਂਦਾ ਹੈ। ਖਾਸ ਤੌਰ ਤੇ ਉਹਨਾਂ ਵਿਸ਼ਿਆਂ ਤੇ ਗੱਲਬਾਤ ਵੀ ਜ਼ਰੂਰ ਹੁੰਦੀ ਹੈ ਜਿਨ੍ਹਾਂ ਵਿਸ਼ਿਆਂ ਤੇ ਗੱਲਬਾਤ ਕਰਨੀ ਜ਼ਰੂਰੀ ਬਣਦੀ ਹੈ। ਸਭ ਤੋਂ ਪਹਿਲਾਂ ਇਸ ਸ਼ੋਅ ਦਾ ਮੁੱਖ ਹਿੱਸਾ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਦਾ ਸਵਾਗਤ ਕਰ ਰਹੇ ਹਾਂ। ਸਵਾਗਤ ਹੈ sir programme news behind news ਤੁਹਾਡਾ।
ਮਿਹਰਬਾਨੀ ਜੋ ਸੱਦਾ ਦੇਣ ਲਈ, ਨਾਲ ਹੀ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ। ਤੇ ਉਹ ਆਪਾਂ ਜਿੱਦਾਂ ਤੁਸੀਂ ਕਿਹਾ, ਖਬਰ ਦੇ ਪਿੱਛੇ ਕਿਹੜੀ ਖਬਰ ਲੁਕੀ ਵੀ ਆਪਾਂ ਉਹਦੇ ਤੇ ਚਰਚਾ ਕਰੀਏ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਖਬਰਾਂ ਹਰ ਵਾਰ ਦੀ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਨੇ, ਪਰ ਇਸ ਸਮੇਂ ਜੇਕਰ ਵੇਖਿਆ ਜਾਵੇ ਤਾਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸੰਸਦ ਦੇ ਵਿੱਚ ਭਾਸ਼ਣ ਦਿੱਤਾ ਸੀ, ਉਸ ਤੋਂ ਬਾਅਦ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜੋ ਉਹਨਾਂ ਨੇ ਭਾਸ਼ਣ ਦਿੱਤਾ ਸੀ, ਸਿੱਖ ਸੰਗਤ ਦੇ ਵੱਲੋਂ ਵੀ ਕਾਫੀ ਵਿਰੋਧ ਕੀਤਾ ਗਿਆ, ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਕਾਫੀ ਇਸ ਬਿਆਨ ਨੂੰ ਮੰਦਭਾਗਾ ਕਰਾਰ ਦਿੱਤਾ ਜਾ ਰਿਹਾ ਹੈ।
ਜੀ।
ਤੇ ਹੁਣ ਉਹ ਲੰਘੇ ਦਿਨ ਪੰਜਾਬ ਫੇਰੀ ਤੇ ਆਏ ਸੀ, ਚੰਡੀਗੜ੍ਹ ਵਿਖੇ ਆਏ ਸੀ। ਕਹਿੰਦੇ ਕਿ ਉਹਨਾਂ ਨੇ ਜਦੋਂ ਮੀਡੀਆ ਦੇ ਵੱਲੋਂ ਸਵਾਲ ਪੁੱਛੇ ਗਏ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਉਹ ਚੁੱਪ ਰਹੇ ਤੇ ਉਹਨਾਂ ਦੀ ਚੁੱਪ ਹੁਣ ਵੱਡਾ ਸਵਾਲ ਬਣਦੀ ਜਾ ਰਹੀ ਹੈ ਕਿ ਆਖਰ ਉਹ ਚੁੱਪ ਕਿਉਂ ਰਹੇ?
ਅਹਿਮ ਸਵਾਲ ਹੈ। ਕਿਧਰੇ ਇਹ ਵੀ ਲੱਗਦਾ ਵੀ ਕੇਂਦਰ ਤਾਂ ਪੰਜਾਬ ਨਾਲ ਨਾ ਰੁੱਸਿਆ ਰੁੱਸਿਆ ਜਿਹਾ ਰਹਿੰਦਾ।
ਜੀ।
ਜਿਹੜੇ ਵੀ ਮੁੱਦੇ ਆਉਂਦੇ ਹੈ, ਉਹਨਾਂ ਮੁੱਦਿਆਂ ਤੇ ਜਾਂ ਤਾਂ ਪੰਜਾਬ ਦਾ ਵਿਰੋਧ ਹੁੰਦਾ ਜਾਂ ਪੰਜਾਬ ਦੀਆਂ ਕਟੌਤੀਆਂ ਲੱਗਦੀਆਂ।
ਹੂੰ ਹੂੰ ਬਿਲਕੁਲ
ਅਮਿਤ ਸ਼ਾਹ ਦੇਖੋ ਜਦੋਂ ਆਏ ਚੰਡੀਗੜ੍ਹ, ਬੇਸ਼ੱਕ ਇਹਨੂੰ ਯੂਟੀ ਦਾ ਦਰਜਾ ਦਿੱਤਾ ਵਾ, ਪਰ ਪੰਜਾਬ ਦੀ ਕੈਪੀਟਲ ਹੈ।
ਜੀ, ਹੂੰ ਬਿਲਕੁਲ।
ਇਸ ਕਰਕੇ ਤਵੱਕੋ ਕੀਤੀ ਜਾਂਦੀ ਸੀ ਕਿ ਆ ਰਹੇ ਚੰਡੀਗੜ੍ਹ ਤਾਂ ਕੇਂਦਰੀ ਗ੍ਰਹਿ ਮੰਤਰੀ ਪੰਜਾਬ ਬਾਰੇ ਕੋਈ ਵੱਡੀ ਗੱਲ ਕਰਨਗੇ, ਮੁੱਦਿਆਂ ਦੀ ਗੱਲ ਕਰਨਗੇ।
ਹੂੰ ਬਿਲਕੁਲ। ਹੂੰ
ਪਰ ਦੇਖੋ ਹੋਰ ਸਾਰੇ ਮਾਮਲੇ ਤੇ ਗੱਲ ਕੀਤੀ ਉਹਨਾਂ ਨੇ, ਕਰੋੜਾਂ ਰੁਪਏ ਦੇ ਜਿਹੜੇ ਪ੍ਰੋਜੈਕਟ ਨਵੇਂ ਉਹ ਚੰਡੀਗੜ੍ਹ 'ਚ ਉਹਨਾਂ ਦਾ ਨੀਂਹ ਪੱਥਰ ਵੀ ਰੱਖੇ।
ਜੀ, ਜੀ।
ਔਰ ਇੱਕ ਖਾਸ ਗੱਲ ਇਹ ਵੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਜਿਹੜੇ ਸੋਧ ਕੇ ਪਾਰਲੀਮੈਂਟ ਨੇ ਹੁਣ ਬਿੱਲ ਲਿਆਂਦੇ ਆ, ਉਹ ਨਵਾਂ ਕਾਨੂੰਨ ਕਹਿੰਦੇ ਸਭ ਤੋਂ ਪਹਿਲਾਂ ਚੰਡੀਗੜ੍ਹ 'ਚ ਹੀ ਲਾਗੂ ਹੋਏਗਾ।
ਹੂੰ ਜੀ, ਹੂੰ
ਯੂਟੀ ਜੋ ਕਹਿੰਦੇ ਚੰਡੀਗੜ੍ਹ ਯੂਟੀ ਜਿਹੜਾ ਐਸਾ ਪਹਿਲਾਂ ਆਪਣੇ ਆਪ ਦੇ ਵਿੱਚ ਬਣੇਗੀ ਕੈਪੀਟਲ, ਜਿੱਥੇ ਪਹਿਲਾਂ ਇਹ ਕਾਨੂੰਨ ਲਾਗੂ ਹੋਣਗੇ।
ਬਿਲਕੁਲ ਬਿਲਕੁਲ।
ਜੇ ਇਹ ਸੁਨੇਹਾ ਹੈ ਤਾਂ ਇਹਦਾ ਅਰਥ ਵੀ ਬੜਾ ਦੂਰ ਰਸ ਜਾਂਦਾ ਹੈ।
ਹੂੰ ਜੀ।
ਚੰਡੀਗੜ੍ਹ 'ਚ ਲਾਗੂ ਕਰਨ ਦਾ ਮਤਲਬ ਇਹ ਹੈ ਕਿ ਪੰਜਾਬ 'ਚ ਵੀ ਲਾਗੂ, ਹਰਿਆਣੇ 'ਚ ਵੀ ਲਾਗੂ ਤੇ ਥੋੜ੍ਹਾ ਬਹੁਤਾ ਹਿਮਾਚਲ 'ਚ ਵੀ, ਕਿਉਂਕਿ ਜਦੋਂ ਬਹੁਤ ਸਾਰਾ ਹਿੱਸਾ ਸਰਗਰਮੀਆਂ ਦੀ ਆਪਾਂ ਜਦੋਂ ਗੱਲ ਕਰੀਏ ਤਾਂ ਪੰਜਾਬੀਆਂ ਦਾ ਚੰਡੀਗੜ੍ਹ ਸਰਗਰਮੀਆਂ ਦਾ ਕੇਂਦਰ ਹੈ।
ਹੂੰ ਬਿਲਕੁਲ। ਬਿਲਕੁਲ। ਹੂੰ ਜੀ, ਬਿਲਕੁਲ।
ਜਿਹੜਾ ਕਾਨੂੰਨ ਚੰਡੀਗੜ੍ਹ 'ਚ ਲਾਗੂ ਹੋਏਗਾ, ਜਦੋਂ ਹੀ ਕੋਈ ਪਹਿਲਾ ਪੈਰ ਚੰਡੀਗੜ੍ਹ 'ਚ ਆ ਕੇ ਰੱਖਿਆ ਤੇ ਇੱਥੇ ਫਿਰ ਚੰਡੀਗੜ੍ਹ ਦਾ ਕਾਨੂੰਨ ਹੀ ਲਾਗੂ ਹੋਣਗੇ ਨਾ।
ਹੂੰ ਬਿਲਕੁਲ।
ਇਹ ਤਾਂ ਹੈ ਨਹੀਂ ਕੋਈ ਬਠਿੰਡੇ ਦਾ ਰਹਿਣ ਵਾਲਾ ਤੇ ਕਹੇਗਾ ਮੇਰੇ ਤੇ ਬਠਿੰਡੇ ਦਾ ਕਾਨੂੰਨ ਲਾਗੂ ਹੋਏਗਾ ਜਾਂ ਜਲੰਧਰ ਤਾਂ ਪੰਜਾਬ ਦਾ ਕਾਨੂੰਨ ਲਾਗੂ ਹੋਏਗਾ।
ਹੂੰ ਹੂੰ ਜੀ।
ਜਿਉਂ ਹੀ ਯੂਟੀ 'ਚ ਆਪਾਂ ਦਾਖਲਾ ਲੈਂਦੇ ਹਾਂ ਤਾਂ ਇੱਥੇ ਫਿਰ ਉਹ ਲਕਸ਼ਮਣ ਰੇਖਾ ਜਿਹੜੀ ਯੂਟੀ ਦੀ ਆ ਜਾਂਦੀ ਹੈ।
ਹੂੰ ਬਿਲਕੁਲ।
ਸੋ ਇੱਕ ਤਾਂ ਜਿਹੜਾ ਅਮਿਤ ਸ਼ਾਹ ਜੀ ਕੱਲ੍ਹ ਇਹ ਗੱਲ ਦਾ ਉਹ ਦੇ ਕੇ ਤਾਂ ਨਹੀਂ ਗਏ, ਪਰ ਇਹ ਗੱਲ ਜ਼ਰੂਰ ਕਹਿ ਗਏ ਹੈ ਕਿ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਹੈ, ਜਿਹਦਾ ਪੰਜਾਬੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਈ ਮੁੱਦਿਆਂ ਨੂੰ ਲੈ ਕੇ, ਖਾਸ ਤੌਰ ਤੇ ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਇਸ ਮੁੱਦੇ ਤੇ, ਬੀਬਾ ਹਰਸਿਮਰਤ ਬਾਦਲ ਪਾਰਲੀਮੈਂਟ ਦੇ ਅੰਦਰ ਉਹਨਾਂ ਨੇ ਕਿਹਾ ਕਿ ਜਿਹੜੇ ਸੋਧੇ ਕਾਨੂੰਨ ਹੈ ਇਹਦੇ ਮੁੜ ਨਜ਼ਰਸਾਨੀ ਦੀ ਲੋੜ ਹੈ, ਸਹੀ ਨਹੀਂ ਹੈ।
ਹੂੰ ਹੂੰ ਬਿਲਕੁਲ। ਹੂੰ ਜੀ। ਹੂੰ ਹੂੰ ਜੀ।
ਪਰ ਅਮਿਤ ਸ਼ਾਹ ਜੀ ਆ ਕੇ ਕਹਿ ਗਏ ਹੈ ਕਿ ਵੀ ਇਹ ਕਾਨੂੰਨ ਦਾ ਜਿਹੜਾ ਹੈਗਾ ਹੁਣ ਸਭ ਤੋਂ ਪਹਿਲਾਂ ਕਹਿੰਦੇ ਲਾਗੂ ਹੀ ਚੰਡੀਗੜ੍ਹ 'ਚ ਹੋਏਗਾ।
ਹੂੰ ਬਿਲਕੁਲ।
ਸੋ ਪੰਜਾਬੀ ਇਸ ਗੱਲ ਦੇ ਲਈ ਤਿਆਰ ਰਹਿਣਗੇ ਕਿ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਹੈ ਕਿਸ ਤਰੀਕੇ ਨਾਲ ਲਾਗੂ ਹੁੰਦੇ ਹੈ, ਉਹਦਾ ਪਹਿਲਾ ਤਜਰਬਾ ਜਾਂ ਪਹਿਲਾ ਅਮਲ ਜਿਹੜਾ ਹੈਗਾ ਉਹ ਚੰਡੀਗੜ੍ਹ ਦੀ ਧਰਤੀ ਤੋਂ ਸ਼ੁਰੂ ਹੋਏਗਾ।
ਹੂੰ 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 ਜੀ।
ਜਦੋਂ ਤੱਕ ਸਵਾਲ ਰਹੀ ਪੰਜਾਬ ਦੇ ਮੁੱਦਿਆਂ ਦੀ ਗੱਲ, ਜੋ ਜਿੱਦਾਂ ਤੁਸੀਂ ਜ਼ਿਕਰ ਕੀਤਾ, ਦੇਖੋ ਵੱਡੇ ਮਾਮਲੇ ਹੈ।
ਬਿਲਕੁਲ।
ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਆਪਾਂ ਹਮੇਸ਼ਾ ਕਰਦੇ ਹਾਂ, ਰੋਕਿਆ ਹੋਇਆ।
ਜੀ। ਹੂੰ ਹੂੰ
ਪੰਜਾਬ ਦੀਆਂ ਸੜਕਾਂ ਬਰਬਾਦ ਹੋ ਗਈਆਂ, ਪਿਛਲੇ ਦਿਨਾਂ 'ਚ ਭਾਰੀ ਬਾਰਿਸ਼ਾਂ ਹੋਈਆਂ, ਹੜ੍ਹ ਆਏ, ਉਹਦੇ ਨਾਲ ਜਿਹੜੀ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਠੇਸ ਪਹੁੰਚੀ ਹੈ ਉਹ ਹੈ ਪੇਂਡੂ ਢਾਂਚਾ ਜਿਹੜਾ ਹੈਗਾ ਉਹਨੂੰ ਪਹੁੰਚੀ ਹੈ।
ਜੀ। ਹੂੰ ਹੂੰ
ਚਾਹੇ ਪੇਂਡੂ ਹਸਪਤਾਲ ਹੋਣ, ਚਾਹੇ ਪੰਚਾਇਤ ਘਰ ਹੋਣ, ਚਾਹੇ ਸਰਕਾਰੀ ਬਿਲਡਿੰਗਾਂ ਹੋਣ, ਇਸੇ ਤਰੀਕੇ ਦੇ ਨਾਲ ਜਿਹੜਾ ਮੰਡੀਆਂ ਹੋਣ ਜਾਂ ਮੰਡੀਆਂ ਨਾਲ ਪਿੰਡਾਂ ਨਾਲ ਜੁੜੀਆਂ ਵੀ ਜਿਹੜੀਆਂ ਸੜਕਾਂ ਹੋਣ, ਕਿਉਂਕਿ ਜਦੋਂ ਪਾਣੀ ਆਉਂਦਾ ਤਾਂ ਸਭ ਤੋਂ ਵੱਡੀ ਦੁਸ਼ਮਣੀ ਸੜਕਾਂ ਦੀ ਪਾਣੀ ਨਾਲ ਹੀ ਹੁੰਦੀ, ਜਿੱਥੋਂ ਦੀ ਪਾਣੀ ਲੰਘ ਗਿਆ ਸੜਕ ਬਰਬਾਦ ਹੋ ਜਾਂਦੀ ਹੈ।
ਜੀ। ਹੂੰ ਹੂੰ ਜੀ। ਬਿਲਕੁਲ। ਬਿਲਕੁਲ।
ਸੋ ਸਾਰੇ ਕੁਝ ਤੋਂ ਪੰਜਾਬ ਦੇ ਲਈ ਹੱਥ ਘੁੱਟਿਆ ਗਿਆ, ਕੋਈ ਰੂਰਲ ਡਿਵੈਲਪਮੈਂਟ ਫੰਡ ਨਹੀਂ ਦਿੱਤੇ ਜਾਏ।
ਹੂੰ
ਬਾਰ-ਬਾਰ ਉਹੀ ਸਵਾਲ ਆਉਂਦੇ ਆ ਕਿ ਜੀ ਇਹ ਤਾਂ ਪਹਿਲੇ ਫੰਡਾਂ ਦੀ ਸਹੀ ਵਰਤੋਂ ਨਹੀਂ ਹੁੰਦੀ।
ਜੀ। ਹੂੰ
ਪਹਿਲੇ ਫੰਡਾਂ ਦੀ ਤਾਂ ਸਹੀ ਵਰਤੋਂ ਨਹੀਂ ਹੁੰਦੀ ਤਾਂ ਹੁਣ ਜੋ ਕੁਝ ਬਰਬਾਦੀ ਹੋ ਰਹੀ ਹੈ ਇਹਦੀ ਭਰਪਾਈ ਕੌਣ ਕਰੇਗਾ?
ਹੂੰ ਬਿਲਕੁਲ ਬਿਲਕੁਲ।
ਖਾਲੀ ਇੰਨੀ ਗੱਲ ਨਹੀਂ, ਸਿਹਤ ਮਿਸ਼ਨ ਦੀ ਗੱਲ ਕਰ ਲਈਏ, ਉਹੀ ਮਾਮਲਾ ਫੇਰ ਹੈ ਕਿ ਜੀ ਤੁਸੀਂ ਜਿਹੜਾ ਹੈਗਾ ਕਿਉਂ ਜਿਹੜੀਆਂ ਸਕੀਮਾਂ ਦੇ ਨਾਮ ਬਦਲ ਬਦਲ ਕੇ ਜਿਹੜਾ ਹੈਗਾ ਰੱਖਦੇ ਹੋ।
ਹੂੰ
ਇਸ ਕਰਕੇ ਤੁਸੀਂ ਹੁਣ ਤੁਸੀਂ ਦੇਖੋ ਜੇ ਕੋਈ ਮਰੀਜ਼ ਬਿਮਾਰ ਹੈ, ਸਧਾਰਨ ਮਰੀਜ਼ ਦੀ ਆਪਾਂ ਗੱਲ ਕਰਦੇ ਹਾਂ, ਨਾ ਤਾਂ ਉਹਨੂੰ ਇਹ ਪਤਾ ਵੀ ਕੇਂਦਰ ਦੀ ਕਿਹੜੀ ਸਕੀਮ ਹੈ, ਨਾ ਉਹਨੂੰ ਪਤਾ ਪੰਜਾਬ ਨੇ ਨਾਮ ਬਦਲ ਕੇ ਕੋਈ ਨਵਾਂ ਨਾਂ ਰੱਖਤਾ।
ਜੀ। ਹੂੰ ਬਿਲਕੁਲ। ਹੂੰ ਜੀ।
ਉਹ ਆਪਣਾ ਇਲਾਜ ਚਾਹੁੰਦਾ ਹੈ, ਸਰਕਾਰ ਦੀਆਂ ਸਕੀਮਾਂ ਤੋਂ ਫਾਇਦਾ ਲੈਣਾ ਚਾਹੁੰਦਾ ਹੈ, ਤੇ ਕੇਂਦਰ ਕਹਿ ਰਿਹਾ ਕਿ ਜੀ ਕਿਉਂਕਿ ਤੁਸੀਂ ਸਕੀਮਾਂ ਦੇ ਨਾਮ ਬਦਲਦੇ ਹੈ ਇਸ ਕਰਕੇ ਮਰੀਜ਼ ਜਿਹੜਾ ਹਸਪਤਾਲ ਤੜਪ ਤੜਪ ਕੇ ਤਾਂ ਮਰ ਸਕਦਾ ਹੈ, ਪਰ ਕਿਉਂਕਿ ਕੇਂਦਰ ਦੀ ਸਕੀਮ ਦੇ ਮੁਤਾਬਕ ਨਾਂ ਨਹੀਂ ਰੱਖਿਆ ਗਿਆ, ਉਸ ਮਰੀਜ਼ ਨੂੰ ਉਹ ਸਹੂਲਤ ਨਹੀਂ ਮਿਲ ਸਕਦੀ ਜਿਹੜੀ ਸਹੂਲਤ ਦਾ ਉਹ ਹੱਕਦਾਰ ਹੈ।
ਬਿਲਕੁਲ। ਹੂੰ ਹੂੰ ਜੀ। ਹੂੰ
ਜਿਵੇਂ ਬਾਕੀ ਦੇਸ਼ ਦੇ ਲੋਕ ਹੱਕਦਾਰ ਨੇ, ਪੰਜਾਬੀ ਕਿਉਂ ਨਹੀਂ ਹੱਕਦਾਰ?
ਜੀ। ਬਿਲਕੁਲ।
ਸੋ ਇਹ ਵੱਡੇ ਸਵਾਲ ਹੈ।
ਹੂੰ
ਪੰਜਾਬ ਦੇ ਪ੍ਰਤੀ ਰੋਸਾ ਸਾਫ਼ ਤੌਰ ਤੇ ਨਜ਼ਰ ਆਉਂਦਾ ਜੋ ਕਿ ਕਿਉਂ ਇਹਨਾਂ ਮਾਮਲਿਆਂ ਨੂੰ ਲੈ ਕੇ ਜਿਹੜਾ ਹੈਗਾ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ।
ਜੀ।
ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਹੈ, ਬਹੁਤ ਵੱਡਾ ਮਾਮਲਾ ਹੈ।
ਹੂੰ ਜੀ। ਬਿਲਕੁਲ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਦੇ ਬਾਰੇ ਬਕਾਇਦਾ ਜਿਹੜਾ ਹੈਗਾ ਲੱਖਾਂ ਦੇ ਦਸਤਖਤ ਕਰਵਾ ਕੇ ਦਿੱਤੇ।
ਜੀ।
ਪਾਰਲੀਮੈਂਟ ਦੇ ਵਿੱਚ ਇਹ ਮਾਮਲਾ ਹਰਸਿਮਰਤ ਬਾਦਲ ਵੱਲੋਂ ਉਠਾਇਆ ਗਿਆ।
ਹੂੰ
ਕੇਵਲ ਇੰਨਾ ਹੀ ਨਹੀਂ, ਪ੍ਰਧਾਨ ਮੰਤਰੀ ਤੱਕ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਗ੍ਰਹਿ ਮੰਤਰੀ ਤੱਕ ਕੀਤੀ ਗਈ, ਰਾਸ਼ਟਰਪਤੀ ਤੱਕ ਕੀਤੀ ਗਈ, ਕਿਧਰੇ ਵੀ ਕੋਈ ਸੁਣਵਾਈ ਨਹੀਂ।
ਜੀ। ਹੂੰ ਜੀ।
ਤੁਸੀਂ ਦੇਖੋ ਹੋ ਕੀ ਰਿਹਾ ਜੇ ਆਪਾਂ ਇਸ ਮੁੱਦੇ ਤੇ ਵੀ ਗੱਲ ਕਰਦੇ ਹਾਂ ਤਾਂ ਅਸੀਂ ਸਮਝਦੇ ਹਾਂ ਕਿ ਸਿੱਖ ਭਾਈਚਾਰੇ ਦੇ ਲਈ, ਸਿੱਖ ਸੰਸਥਾਵਾਂ ਦੇ ਲਈ ਅਕਾਲ ਤਖਤ ਹਮੇਸ਼ਾ ਹੀ ਅਸੀਂ ਕਿਹਾ ਜਾਂਦਾ ਕਿ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ।
ਹੂੰ ਬਿਲਕੁਲ ਬਿਲਕੁਲ।
ਤੇ ਉਸ ਅਕਾਲ ਤਖਤ ਦੇ ਜਥੇਦਾਰ ਨੇ ਇਹ ਆਦੇਸ਼ ਦਿੱਤਾ ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਬੰਦੀ ਸਿੰਘਾਂ ਦੇ ਰਿਹਾਈ ਦੇ ਮਾਮਲੇ ਤੇ ਤੁਹਾਨੂੰ ਸਰਗਰਮੀ ਨਾਲ ਚਾਰਾਜੋਈ ਕਰਨੀ ਚਾਹੀਦੀ ਹੈ।
ਜੀ।
ਐਸਜੀਪੀਸੀ ਨੇ ਉਸ ਤੋਂ ਬਾਅਦ 5 ਮੈਂਬਰੀ ਕਮੇਟੀ ਬਣਾਤੀ ਚਾਰਾਜੋਈ ਕਰਨ ਦੇ ਲਈ।
ਜੀ।
ਜਾਣੀ ਉਹ ਕਮੇਟੀ ਬਣੀ ਨੂੰ ਵੀ 10-12 ਦਿਨ ਨਿਕਲ ਗਏ ਆ, ਕੋਈ ਸੁਣਵਾਈ ਨਹੀਂ, ਕੋਈ ਪੁੱਛਗਿੱਛ ਨਹੀਂ।
ਬਿਲਕੁਲ।
ਇਸ ਕਰਕੇ ਸਵਾਲ ਉੱਠਦੇ ਆ ਕਿ ਜਦੋਂ ਅਮਿਤ ਸ਼ਾਹ ਹੁਣੀ ਇੱਥੇ ਆਏ ਆ, ਘੱਟੋ ਘੱਟ ਮੀਡੀਆ ਦੇ ਸਾਹਮਣੇ ਜਾਂ ਅਧਿਕਾਰੀਆਂ ਦੇ ਸਾਹਮਣੇ ਕੋਈ ਇਹੋ ਜਿਹਾ ਕੋਈ ਸੰਕੇਤ ਹੀ ਦੇ ਜਾਂਦੇ ਕਿ ਜਿਹੜੇ ਪੰਜਾਬ ਨਾਲ ਜੁੜੇ ਮੁੱਦੇ ਆ, ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਹੈ ਜਾਂ ਫੰਡਸ ਦੇ ਮਾਮਲੇ ਆ, ਉਹਨਾਂ ਮਾਮਲਿਆਂ ਤੇ ਕੇਂਦਰ ਵਿਚਾਰ ਕਰ ਰਿਹਾ ਜਾਂ ਸੁਣਵਾਈ ਹੋਏਗੀ, ਤਦ ਵੀ ਕੋਈ ਨਾ ਕੋਈ ਰਾਹਤ ਲੱਗਦਾ ਕਿ ਮਿਲ ਸਕਦੀ ਸੀ।
ਜੀ। ਜੀ।
ਪਰ ਜਿੱਥੋਂ ਚੁੱਪੀ ਧਾਰੀ ਗਈ ਹੈ, ਇਹ ਤੋਂ ਲੱਗ ਕੇ ਕੇਂਦਰ ਨੇ ਬਿਲਕੁਲ ਹੀ ਪਾਸਾ ਵੱਟਿਆ ਹੋਇਆ ਇਹਨਾਂ ਮਾਮਲਿਆਂ ਤੇ, ਉਹ ਗੱਲ ਕਰਨ ਨੂੰ ਵੀ ਤਿਆਰ ਨਹੀਂ, ਮਸਲਿਆਂ ਦਾ ਹੱਲ ਤਾਂ ਦੂਰ ਦੀ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਆਪਾਂ ਗੱਲਬਾਤ ਕਰ ਰਹੇ ਹਾਂ, ਤਾਂ ਸੰਸਦ ਦੇ ਵਿੱਚ ਜਦੋਂ ਉਹ ਹਮਲਾ ਹੁੰਦਾ, ਉੱਥੇ ਨੌਜਵਾਨ ਪਹੁੰਚਦੇ ਨੇ, ਉਸ ਤੋਂ ਬਾਅਦ ਸੰਸਦ ਮੈਂਬਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਜਾਂ ਅਮਿਤ ਸ਼ਾਹ ਇਸ ਮੁੱਦੇ ਤੇ ਜਵਾਬ ਦੇਣ, ਜੋ ਸੁਰੱਖਿਆ ਦੇ ਵਿੱਚ ਸੰਨ ਲੱਗੀ ਹੈ। ਲਗਾਤਾਰ ਇਹ ਕਾਰਵਾਈ ਹੁੰਦੀ ਹੈ, ਕਾਰਵਾਈ ਚੱਲਦੀ ਹੈ ਤੇ ਸੰਸਦ ਮੈਂਬਰਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਬੀਜੇਪੀ ਦੇ ਅਗੇਂਸਟ ਪ੍ਰਦਰਸ਼ਨ ਕਰਨ ਦੀ ਕਾਲ ਦਿੱਤੀ ਸੀ ਤੇ ਕੱਲ 22 ਦਸੰਬਰ ਨੂੰ ਪੂਰੇ ਕਹਿ ਦਈਏ ਕਿ ਦੇਸ਼ ਭਰ ਦੇ ਵਿੱਚ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਬੀਜੇਪੀ ਦੇ ਅਗੇਂਸਟ।
ਬਿਲਕੁਲ ਸਹੀ ਹੈ ਜੋਤ, ਕਿਉਂਕਿ ਉਹਨਾਂ ਕੋਲ ਹੋਰ ਕੋਈ ਰਸਤਾ ਹੀ ਨਹੀਂ ਹੈ।
ਜੀ।
ਦੇਖੋ, ਜਿੱਦਾਂ ਆਪਾਂ ਅਕਸਰ ਇਹ ਕਹਿੰਦੇ ਹਾਂ ਕਿ ਜਿਹੜਾ ਪਾਰਲੀਮੈਂਟ ਹੈ ਦੇਸ਼ ਦਾ ਸਰਵਉੱਚ ਜਮਹੂਰੀ ਪਲੇਟਫਾਰਮ ਹੈ।
ਬਿਲਕੁਲ।
ਇਸ ਦੇਸ਼ ਦੇ ਅੰਦਰ ਪਾਰਲੀਮੈਂਟ ਤੋਂ ਉੱਪਰ ਕੋਈ ਜਮਹੂਰੀ ਪਲੇਟਫਾਰਮ ਹੋ ਹੀ ਨਹੀਂ ਸਕਦਾ।
ਜੀ।
ਸਭ ਤੋਂ ਵੱਡਾ ਜਿੱਥੇ ਗੱਲ ਰੱਖੀ ਜਾ ਸਕਦੀ ਹੈ, ਉਸ ਪਾਰਲੀਮੈਂਟ ਸਿਸਟਮ ਨੂੰ ਕੌਣ ਲੋਕ ਪਹੁੰਚਦੇ ਆ? ਜਿਹੜੇ ਦੇਸ਼ ਦੇ ਲੋਕ ਪਾਰਲੀਮੈਂਟ ਮੈਂਬਰ ਚੁਣ ਕੇ ਭੇਜਦੇ ਆ।
ਬਿਲਕੁਲ।
ਕਰੋੜਾਂ ਕਰੋੜਾਂ ਲੋਕ ਜੋਤ ਵੋਟ ਕਰਦੇ ਆ, ਵੋਟ ਕਰਕੇ ਤਾਂ ਉਹਨਾਂ ਨੂੰ ਪਾਰਲੀਮੈਂਟ ਜਾਣ ਦਾ ਅਧਿਕਾਰ ਮਿਲਦਾ ਜਿਹੜੇ ਜਿੱਤਦੇ ਆ, ਤੇ ਉੱਥੇ ਜਾ ਕੇ ਲੋਕਾਂ ਦੀ ਆਵਾਜ਼, ਲੋਕਾਂ ਦੀ ਗੱਲ ਕੀਤੀ ਜਾਂਦੀ ਹੈ।
ਜੀ।
ਜੇ ਕਰੋੜਾਂ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੇ ਪਾਰਲੀਮੈਂਟ ਮੈਂਬਰ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਵੇ, ਯਾਨੀ 150 ਤੋਂ ਉੱਪਰ, 2 ਨਹੀਂ, 4 ਨਹੀਂ, 10 ਨਹੀਂ, 15 ਨਹੀਂ, 150 ਕੋਈ ਛੋਟੀ ਗਿਣਤੀ ਨਹੀਂ ਹੈ।
ਜੀ। ਬਿਲਕੁਲ।
ਇਸ ਪਾਰਲੀਮੈਂਟ ਦੇ ਅੰਦਰ ਜੇ 150 ਤੋਂ ਉੱਪਰ ਲੋਕ ਜਿਹੜੇ ਪਾਰਲੀਮੈਂਟ ਮੈਂਬਰ ਉਹਨਾਂ ਨੂੰ ਸਸਪੈਂਡ ਕਰ ਦਿਓ, ਤਾਂ ਫਿਰ ਜਮਹੂਰੀਅਤ ਦੇ ਅੰਦਰ ਗੱਲ ਕੌਣ ਕਰੇਗਾ?
ਬਿਲਕੁਲ।
ਇਸੇ ਕਰਕੇ ਜਿਹੜਾ ਹੈਗਾ ਕੱਲ੍ਹ ਜਦੋਂ ਵਿਰੋਧੀ ਧਿਰਾਂ ਜਿਹਨੂੰ ਇੰਡੀਆ ਦੇ ਗੱਠਜੋੜ ਦੇ ਨਾਲ ਉਹ ਬਣੇ ਹੋਏ ਹੈਗੇ ਆ, ਉਹਨਾਂ ਨੇ ਕੌਮੀ ਪੱਧਰ ਤੇ ਪ੍ਰੋਟੈਸਟ ਕੀਤਾ, ਵੱਖ-ਵੱਖ ਥਾਵਾਂ ਤੇ, ਦਿੱਲੀ 'ਚ ਵੀ ਕੀਤਾ, ਪੰਜਾਬ 'ਚ ਵੀ ਆਪਣੇ ਕੀਤੇ ਗਏ, ਹੋਰ ਥਾਵਾਂ ਤੇ ਵੀ ਕੀਤਾ ਗਿਆ।
ਜੀ। ਬਿਲਕੁਲ ਬਿਲਕੁਲ।
ਉਹਨਾਂ ਨੇ ਇੱਕੋ ਗੱਲ ਜਿਹੜੀ ਹੈਗੀ ਆ, ਉਹ ਕਹਿੰਦੇ ਵੀ ਭਾਜਪਾ ਜਿਸ ਤਰੀਕੇ ਨਾਲ ਰਵੱਈਆ ਅਪਣਾਇਆ ਵਾ ਭਾਜਪਾ ਨੇ, ਉਹ ਕਹਿੰਦੇ ਸਾਡਾ ਇੱਕੋ ਹੀ ਸੱਦਾ ਹੈ ਕਿ ਭਾਜਪਾ ਨੂੰ ਹਰਾਓ ਤਾਂ ਹੀ ਡੈਮੋਕ੍ਰੇਸੀ ਬਚਾਈ ਜਾ ਸਕਦੀ ਹੈ।
ਜੀ। ਜੀ।
ਹੁਣ ਵਿਰੋਧੀ ਧਿਰ ਦੇ ਨੇਤਾ ਜਿਹੜੇ ਖੜਗੇ, ਮੈਂ ਉਹਨਾਂ ਦਾ ਭਾਸ਼ਣ ਸੁਣ ਰਿਹਾ ਸੀ, ਦੇਖ ਰਿਹਾ ਸੀ, ਉਹ ਕਹਿੰਦੇ ਕਿ ਦੇਖੋ, ਚਾਹੇ ਔਰਤਾਂ ਦੀ ਗੱਲ ਹੋਵੇ, ਦਲਿਤਾਂ ਦੀ ਗੱਲ ਹੋਵੇ, ਕਿਸਾਨਾਂ ਦੀ ਗੱਲ ਹੋਵੇ, ਆਮ ਲੋਕਾਂ ਦੀ ਗੱਲ ਹੋਵੇ, ਤਾਂ ਉੱਥੇ ਕਹਿੰਦੇ ਤੁਸੀਂ ਪਾਰਲੀਮੈਂਟ ਦੇ ਅੰਦਰ ਆਵਾਜ਼ ਨਹੀਂ ਚੁੱਕ ਸਕਦੇ, ਬੋਲ ਨਹੀਂ ਸਕਦੇ, ਸਾਨੂੰ ਚੁੱਪ ਕਰਾਇਆ ਜਾਂਦਾ ਹੈ।
ਜੀ। ਜੀ।
ਖੜਗੇ ਨੇ ਗੱਲ ਕਹੀ ਕਿ ਤੁਸੀਂ ਉੱਥੇ ਇਸ ਤਰ੍ਹਾਂ ਵੰਡਣ ਦੀ ਕੋਸ਼ਿਸ਼ ਕਰਦੇ ਆ ਸਵਰਨ ਜਾਤੀਆਂ ਤੇ ਦਲਿਤ ਜਾਤੀਆਂ ਦੇ ਵਿਚਕਾਰ ਕਿ ਜੀ ਇੱਕ ਫਲਾਣਾ ਜਿਹੜਾ ਹੈ ਅਧਿਕਾਰੀ ਹੈਗਾ, ਉਹ ਉੱਪਰਲੀ ਜਾਤ ਨਾਲ ਸੰਬੰਧਿਤ ਸੀ, ਇਦਾਂ ਦੇ ਕਮੈਂਟ ਕੀਤੇ ਗਏ। ਉਹ ਕਹਿੰਦੇ ਮੈਂ ਜਿਹੜਾ ਹੈਗਾ ਦਲਿਤ ਜਾਤ ਨਾਲ ਸੰਬੰਧਿਤ ਹਾਂ, ਮੈਨੂੰ ਕਿੰਨੇ ਵਾਰੀ ਰੋਕਿਆ ਤੁਸੀਂ ਬੋਲਣ ਤੋਂ, ਤਾਂ ਮੈਂ ਹੁਣ ਇਹ ਕਹਾਂ ਵੀ ਪੂਰੀ ਦਲਿਤ ਜਾਤੀ ਦਾ ਅਪਮਾਨ ਹੈ। ਸੋ ਇੱਕ ਤਾਂ ਕਹਿੰਦੇ ਵੀ ਭਾਜਪਾ ਦੇਸ਼ ਨੂੰ ਇਸ ਤਰੀਕੇ ਨਾਲ ਵੱਖ-ਵੱਖ ਵਰਗਾਂ 'ਚ ਵੰਡਣ ਦੀ ਕੋਸ਼ਿਸ਼ ਕਰ ਰਹੀ ਹੈ, ਧਰਮ ਦੇ ਨਾਂ ਤੇ, ਜਾਤਾਂ ਦੇ ਨਾਂ ਤੇ, ਔਰ ਡੈਮੋਕ੍ਰੇਸੀ ਦਾ ਜਿਹੜਾ ਬੇੜਾ ਗਰਕ ਕੀਤਾ ਜਾ ਰਿਹਾ, ਉਹਦੇ ਖਿਲਾਫ ਕੱਲ ਦੇਸ਼ ਭਰ ਦੇ 'ਚ ਪ੍ਰੋਟੈਸਟ ਹੋਇਆ। ਔਰ ਦੂਜੇ ਪਾਸੇ ਜਿਹੜੀ ਜੇ ਆਪਾਂ ਗੱਲ ਕਰੀਏ ਹਾਕਮ ਧਿਰ ਦੀ, ਅਮਿਤ ਸ਼ਾਹ ਦਾ ਆਪਾਂ ਜ਼ਿਕਰ ਕਰਕੇ ਹਟੇ ਹਾਂ। ਚੰਡੀਗੜ੍ਹ 'ਚ ਵੀ ਅਮਿਤ ਸ਼ਾਹ ਨੇ ਇਸ ਮੁੱਦੇ ਤੇ ਗੱਲ ਕੀਤੀ ਹੈ, ਜਿਸ ਮੁੱਦੇ ਦਾ ਆਪਾਂ ਹੁਣ ਜ਼ਿਕਰ ਕੀਤਾ। ਅਮਿਤ ਸ਼ਾਹ ਨੇ ਵਿਰੋਧੀ ਧਿਰ ਨੂੰ ਕਹਿੰਦੇ ਆ, ਕਹਿੰਦੇ ਦੇਖੋ ਜੀ ਇਹ ਬਾਹਰ ਜਾ ਕੇ ਬੋਲਦੇ ਆ, ਪ੍ਰੋਟੈਸਟ ਕਰਦੇ ਆ, ਪਾਰਲੀਮੈਂਟ ਦੇ ਅੰਦਰ ਕਹਿੰਦੇ ਅਸੀਂ ਬਿੱਲ ਲਿਆਂਦੇ, ਉਹ ਬਿੱਲਾਂ ਤੇ ਬੋਲਣ ਲਈ, ਚਰਚਾ ਕਰਨ ਲਈ ਅਸੀਂ ਚਾਹੁੰਦੇ ਸੀ ਕਿ ਵਿਰੋਧੀ ਧਿਰ ਉੱਥੇ ਹਾਜ਼ਰ ਹੋਵੇ। ਕਹਿੰਦੇ ਵਿਰੋਧੀ ਧਿਰ ਜਿਹੜੀ ਹੈ ਬਾਈਕਾਟ ਕਰਕੇ ਚਲੀ ਜਾਏ। ਹੁਣ ਅਮਿਤ ਸ਼ਾਹ ਜੀ ਨੂੰ ਕੌਣ ਪੁੱਛੇ ਗੱਲ ਕਿ ਵਿਰੋਧੀ ਧਿਰ ਨੇ ਬਾਈਕਾਟ ਕੀਤਾ ਕਿ ਜਨਾਬ ਤੁਸੀਂ ਵਿਰੋਧੀ ਧਿਰ ਨੂੰ ਬਾਹਰ ਦਾ ਰਸਤਾ ਦਿਖਾਤਾ, ਤੁਸੀਂ ਜੇ ਉਹਨਾਂ ਨੂੰ ਮੁਅੱਤਲ ਹੀ ਕਰਤਾ, ਸਸਪੈਂਡ ਹੀ ਕਰਤਾ, ਤਾਂ ਵਿਰੋਧੀ ਧਿਰ ਦੇ ਮੈਂਬਰ ਕਿਵੇਂ ਹਿੱਸਾ ਲੈ ਸਕਦੇ ਆ? ਸੋ ਜਿਹੜੀ ਹਾਕਮ ਧਿਰ ਹੈ ਉਹ ਵੀ ਕੋਈ ਮੌਕਾ ਨਹੀਂ ਹੱਥੋਂ ਜਾਣ ਦਿੱਤੀ, ਵਿੰਗੇ ਟੇਢੇ ਢੰਗ ਨਾਲ ਜਿਵੇਂ ਵੀ ਕੋਸ਼ਿਸ਼ ਕਰਦੀ ਹੈ ਟਾਰਗੇਟ ਕਰਨ ਦੀ ਕਿ ਜੀ ਉਹ ਕਹਿਣ ਦਾ ਭਾਵ ਇਹ ਹੈ ਕਿ ਉਹਨਾਂ ਵੱਲੋਂ ਕਿਹਾ ਇਹ ਜਾ ਰਿਹਾ ਕਿ ਵਿਰੋਧੀ ਧਿਰਾਂ ਜਿਹੜੀਆਂ ਹੈਗੀਆਂ ਪਾਰਲੀਮੈਂਟ ਦੇ ਅੰਦਰ ਜਿਹੜੇ ਬਿੱਲ ਹੈ ਜਿੱਥੇ ਡਿਸਕਸ਼ਨ ਹੋਣੀ ਚਾਹੀਦੀ ਹੈ, ਹਾਲਾਂਕਿ ਵਿਰੋਧੀ ਧਿਰ ਇਹ ਆਖ ਰਹੀ ਹੈ ਕਿ ਤੁਸੀਂ ਬਿੱਲ ਸਾਡੀ ਗੈਰ ਹਾਜ਼ਰੀ 'ਚ ਲਿਆਂਦੇ, ਕਹਿੰਦੇ ਤੁਹਾਡੀ ਬੇਈਮਾਨੀ ਇਸ ਗੱਲ 'ਚ ਸੀ ਕਿ ਸਾਨੂੰ ਸਾਰਿਆਂ ਨੂੰ ਸਸਪੈਂਡ ਕਰਕੇ ਫੌਜਦਾਰੀ ਕਾਨੂੰਨ ਹੈ, ਦੂਜੇ ਕਾਨੂੰਨ ਹੈ ਜਿਹੜੇ ਬਣਨੇ ਸੀ, ਉਹ ਕਹਿੰਦੇ ਸਾਡੀ ਗੈਰ ਹਾਜ਼ਰੀ 'ਚ ਪਾਸ ਕਰਤੇ। ਤੇ ਅਮਿਤ ਸ਼ਾਹ ਜੀ ਉਲਟਾ ਕਹਿ ਰਹੇ ਕਿ ਤੁਸੀਂ ਉਹਦੇ 'ਚ ਹਿੱਸਾ ਨਹੀਂ ਲਿਆ, ਬਾਈਕਾਟ ਕਰਕੇ ਬਾਹਰ ਚਲੇ ਗਏ। ਹੁਣ ਸੱਚ ਕੌਣ ਹੈ ਇਹਦਾ ਫੈਸਲਾ ਤਾਂ ਦੇਸ਼ ਦੇ ਲੋਕ ਕਰਨਗੇ। ਪਾਰਲੀਮੈਂਟ ਦੀਆਂ ਇਲੈਕਸ਼ਨ ਜਿਹੜੀਆਂ ਸਾਹਮਣੇ ਆ, ਜਿਸ ਨੂੰ ਲੈ ਕੇ ਸਾਰਾ ਇੱਕ ਘਮਸਾਨ ਮੱਚਿਆ ਵਾ ਜੋਤ।
ਬਿਲਕੁਲ ਬਿਲਕੁਲ।
ਅਸਲ ਤਾਂ ਕਚਹਿਰੀ ਫਿਰ ਉਦੋਂ ਲੱਗੇਗੀ ਕੌਣ ਸੱਚਾ ਤੇ ਕੌਣ ਝੂਠਾ ਹੈ। ਦੇਸ਼ ਦੇ ਕਰੋੜਾਂ ਕਰੋੜਾਂ ਲੋਕ ਫੈਸਲਾ ਕਰਨਗੇ ਕਿ ਕਿਸ ਨੂੰ ਅਗਲੀ ਪਾਰਲੀਮੈਂਟ 'ਚ ਲੈ ਕੇ ਆਈਏ ਤਾਂ ਕਿ ਸੱਚ ਤੇ ਨਿਆਂ ਦੀ ਗੱਲ ਵੀ ਹੋਵੇ ਔਰ ਡੈਮੋਕ੍ਰੇਸੀ ਵੀ ਉੱਥੇ ਬਹਾਲ ਰਹੇ। ਜੇ ਜਮਹੂਰੀਅਤ ਨਾ ਰਹੀ ਤਾਂ ਸਾਡਾ ਵੋਟ ਪਾਉਣ ਦੇ ਅਧਿਕਾਰ ਦਾ ਫਾਇਦਾ ਕੀ ਹੈ? ਜੇ ਜਿਹਨੂੰ ਅਸੀਂ ਚੁਣਦੇ ਹਾਂ, ਜਿਹਦਾ ਨੁਮਾਇੰਦਾ ਅਸੀਂ ਬਣਾਉਂਦੇ ਹਾਂ, ਜਿਸ ਨੂੰ ਅਸੀਂ ਵੋਟ ਪਾਈ, ਜੋ ਜਾ ਕੇ ਪਾਰਲੀਮੈਂਟ 'ਚ ਬੋਲ ਨਹੀਂ ਸਕਦਾ, ਉਸ ਨੂੰ ਸਸਪੈਂਡ ਕਰਤਾ। ਫਾਰ ਐਗਜ਼ਾਮਪਲ ਇੱਕ ਹਲਕੇ 'ਚ ਆਪਾਂ ਕਿਸੇ ਵੀ ਪੰਜਾਬ ਦੇ ਹਲਕੇ ਦੀ ਗੱਲ ਕਰ ਲਈਏ, ਜਲੰਧਰ, ਬਠਿੰਡਾ, ਕੋਈ ਪਾਰਲੀਮੈਂਟ ਹਲਕਾ ਲੈ ਲਓ, ਉਸ ਹਲਕੇ ਦਾ ਜੇ ਪਾਰਲੀਮੈਂਟ ਮੈਂਬਰ ਹੀ ਸਸਪੈਂਡ ਹੋ ਜਾਏਗਾ, ਤੁਸੀਂ ਅੰਦਾਜ਼ਾ ਲਾਓ ਕਿ ਉੱਥੋਂ ਦੇ ਲੋਕਾਂ ਦੀ ਗੱਲ ਕੌਣ ਕਰੇਗਾ ਪਾਰਲੀਮੈਂਟ ਅੰਦਰ ਜਾ ਕੇ। ਸੋ ਇਹੋ ਜਿਹੀ ਡੈਮੋਕ੍ਰੇਸੀ ਚਾਹੀਦੀ ਹੈ, ਇਹੋ ਜਿਹੀ ਜਮਹੂਰੀ ਚਾਹੀਦੀ ਹੈ ਜਾਂ ਜਿੱਥੇ ਲੋਕਾਂ ਦੀ ਆਵਾਜ਼ ਸੁਣੀ ਜਾ ਸਕੇ, ਉਹ ਡੈਮੋਕ੍ਰੇਸੀ ਚਾਹੀਦੀ ਹੈ। ਇਸ ਦਾ ਫੈਸਲਾ ਤਾਂ ਆ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੈ ਉਹਦੇ 'ਚ ਦੇਸ਼ ਦੇ ਕਰੋੜਾਂ ਕਰੋੜਾਂ ਲੋਕਾਂ ਨੇ ਹੀ ਕਰਨਾ ਹੈ। ਜੋ
ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਕੱਲ ਵੀ ਇਸ ਪ੍ਰੋਗਰਾਮ ਦੇ ਵਿੱਚ ਅਰਵਿੰਦ ਕੇਜਰੀਵਾਲ ਬਾਰੇ ਆਪਾਂ ਗੱਲਬਾਤ ਕੀਤੀ ਸੀ ਕਿ ਈਡੀ ਦੇ ਵੱਲੋਂ ਉਹਨਾਂ ਨੂੰ ਸੰਮਨ ਜਾਰੀ ਕੀਤੇ ਗਏ ਸੀ ਤੇ ਹੁਣ ਮੁੜ ਈਡੀ ਦੇ ਵੱਲੋਂ ਤੀਜੀ ਵਾਰ ਅਰਵਿੰਦ ਕੇਜਰੀਵਾਲ ਨੂੰ ਸੰਮਨ ਜਾਰੀ ਕੀਤੇ ਗਏ ਨੇ ਤੇ ਜਨਵਰੀ ਦੇ ਵਿੱਚ ਪੁੱਛਗਿੱਛ ਲਈ ਉਹਨਾਂ ਨੂੰ ਸੱਦਿਆ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਲਿਖਤੀ ਤੌਰ ਤੇ ਵੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਈਡੀ ਦੇ ਸੰਮਨਾਂ ਦਾ ਜਵਾਬ ਦਿੱਤਾ ਗਿਆ। ਉਹ ਸੰਮਨਾਂ ਨੂੰ ਗੈਰ ਕਾਨੂੰਨੀ ਤੇ ਸਿਆਸਤ ਤੋਂ ਪ੍ਰੇਰਿਤ ਦੱਸ ਚੁੱਕੇ ਨੇ ਤੇ ਸਵਾਲ ਇਹ ਖੜੇ ਹੋ ਰਹੇ ਨੇ, ਵਿਰੋਧੀ ਧਿਰਾਂ ਦੇ ਵੱਲੋਂ ਵੀ ਇਲਜ਼ਾਮ ਲਾਏ ਜਾ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਹੁਣ ਈਡੀ ਸਾਹਮਣੇ ਪੇਸ਼ ਹੋਣਗੇ ਜਾਂ ਨਹੀਂ। ਅੱਧੇ ਕਹਿ ਰਹੇ ਨੇ ਕਿ ਹੁਣ ਤਾਂ ਪੇਸ਼ ਹੋਣਾ ਹੀ ਪਵੇਗਾ ਕਿਉਂਕਿ ਤੀਜੀ ਵਾਰ ਸੰਮਨ ਆ ਚੁੱਕੇ ਨੇ।
ਜੋ ਦੇਖਣਾ ਪੰਜਾਬੀ 'ਚ ਕਹਾਵਤ ਬਣੀ ਵੀ ਹੈ ਸੰਗਰੂਰ ਦਾ ਇਲਾਕਾ ਹੈ ਲੌਂਗੋਵਾਲ।
ਜੀ,
ਲੌਂਗੋਵਾਲ ਪਿੰਡ ਆਪਾਂ ਜਾਣਦੇ ਹਾਂ, ਕਾਫੀ ਵੱਡਾ ਪਿੰਡ ਹੈ, ਪੰਜਾਬ ਦੇ ਵੱਡੇ ਪਿੰਡਾਂ 'ਚੋਂ ਇੱਕ ਹੈ।
ਬਿਲਕੁਲ
ਕਹਿੰਦੇ ਲੌਂਗੋਵਾਲ ਇੱਕ ਸਾਧ ਸੀਗਾ ਤੇ ਪਿੰਡ ਦੇ ਲੋਕ ਇਕੱਠੇ ਹੋ ਕੇ ਬਾਬੇ ਕੋਲੇ ਗਏ ਕਹਿੰਦੇ ਬਾਬਾ ਜੀ, ਸਾਰੇ ਪਿੰਡ ਦੇ ਲੋਕ ਜਿਹੜੇ ਕਾਫੀ ਲੋਕ ਤੁਹਾਨੂੰ ਟਿੱਚ ਸਮਝਦੇ ਆ।
ਜੀ।
ਉਹ ਕਹਿੰਦਾ ਮੈਂ ਸਾਰੇ ਪਿੰਡ ਨੂੰ ਟਿੱਚ ਸਮਝਦਾ। ਸੋ ਜਦੋਂ ਈਡੀ ਦੇ ਸੰਮਨ ਆਉਂਦੇ ਆ, ਈਡੀ ਵਾਲੇ ਕਹਿੰਦੇ ਆ ਕਿ ਤੂੰ ਦੋਸ਼ੀ ਹੈ, ਸ਼ਰਾਬ ਘੁਟਾਲਾ, ਮਨੀ ਲਾਂਡਰਿੰਗ ਦਾ ਮਾਮਲਾ, ਆ ਕੇ ਸਾਡੇ ਸਾਹਮਣੇ ਪੇਸ਼ੀ ਭੁਗਤ, ਉਹਨਾਂ ਸਵਾਲਾਂ ਦੇ ਜਵਾਬ ਦੇ। ਦੂਜੇ ਪਾਸੇ ਅਰਵਿੰਦ ਕੇਜਰੀਵਾਲ ਹੈ, ਵਿਪਾਸਨਾ 'ਚ ਬੈਠਾ ਗੁਫਾ 'ਚ।
ਜੀ।
ਉਹ ਕਹਿੰਦਾ ਕਿ ਤੁਸੀਂ ਕੀ ਪੁੱਛਣ ਵਾਲੇ ਕੌਣ ਹੁੰਦੇ ਹੋ? ਕਹਿੰਦਾ ਤੁਸੀਂ ਐਵੇਂ ਹੀ ਗਲਤ ਐਲੀਗੇਸ਼ਨ ਲਾ ਰਹੇ ਹੋ, ਕਾਨੂੰਨ ਮੁਤਾਬਕ ਮੈਥੋਂ ਸਵਾਲ ਹੀ ਨਹੀਂ ਪੁੱਛ ਰਹੇ, ਨਾ ਸੰਵਿਧਾਨ ਮੁਤਾਬਕ ਮੈਥੋਂ ਪੁੱਛਗਿੱਛ ਇਹਨਾਂ ਮੁੱਦਿਆਂ ਤੇ ਬਣਦੀ ਹੈ, ਮੇਰਾ ਕਸੂਰ ਹੀ ਕੋਈ ਨਹੀਂ, ਇਸ ਕਰਕੇ ਮੈਂ ਕਿਉਂ ਤੁਹਾਡੇ ਅੱਗੇ ਪੇਸ਼ ਹੋਵਾਂ? ਹੁਣ ਬਹੁਤ ਦਿਲਚਸਪ ਸਥਿਤੀ ਬਣੀ ਹੋਈ ਹੈ। ਦੇਖੋ, ਮਾਮਲਾ ਤਾਂ ਹੰਨੇ ਜਾਂ ਬੰਨੇ ਤਾਂ ਹੋਏਗਾ। ਪੰਜਾਬੀ 'ਚ ਇੱਕ ਹੋਰ ਵੀ ਕਹਾਵਤ ਬੜੀ ਪਿਆਰੀ ਹੈ, ਜਦੋਂ ਕਹਿੰਦੇ ਟਾਂਡਿਆਂ ਵਾਲੀ ਜਾਂ ਭਾਂਡਿਆਂ ਵਾਲੀ, ਦੋਨਾਂ 'ਚ ਇੱਕ ਦੀ ਰਹੇਗੀ। ਜਾਂ ਤਾਂ ਹੁਣ ਈਡੀ ਜਿਹੜਾ ਹੈਗਾ ਵਿਪਾਸਨਾ ਕੇਂਦਰ ਤੋਂ ਵੀ ਲਿਜਾ ਸਕਦੀ ਹੈ ਤੇ ਜਾਂ ਫਿਰ ਈਡੀ ਨੂੰ ਚੁੱਪ ਕਰਨਾ ਪਏਗਾ। ਹੁਣ ਦੋਨਾਂ ਚੋਂ ਈਡੀ ਚੁੱਪ ਕਰਕੇ ਬੈਠਦੀ ਹੈ ਜਾਂ ਅਰਵਿੰਦ ਕੇਜਰੀਵਾਲ ਨੂੰ ਕਿਸ ਤਰ੍ਹਾਂ ਈਡੀ ਕੋਲੇ ਪਹੁੰਚਾਇਆ ਜਾਂਦਾ ਹੈ। ਪਰ ਇਹ ਮਾਮਲਾ ਹੁਣ ਏਦਾਂ ਰੁਕਣ ਵਾਲਾ ਨਹੀਂ ਹੈ, ਕਿਉਂਕਿ ਪਹਿਲਾਂ ਸੰਮਨ ਆਏ ਨਵੰਬਰ ਦੇ ਵਿੱਚ, ਹੁਣ ਜਦੋਂ ਆਪਣੇ ਪੰਜਾਬ ਆਏ ਤਾਂ ਦੂਜੀ ਵਾਰ ਸੰਮਨ ਦੀ ਤਰੀਕ ਸੀ ਤੀਜੀ ਵੀ ਹੁਣ ਅਗਲੇ ਥੋੜੇ ਦਿਨਾਂ 'ਚ 3 ਜਨਵਰੀ ਨੂੰ ਫੇਰ ਉਹਨਾਂ ਡੇਟ ਦਿੱਤੀ ਹੈ।
ਜੀ,
ਸੋ ਨੇੜੇ ਨੇੜੇ ਤਰੀਕ ਦੇਣ ਦੀ ਇੱਕ ਇੰਡੀਕੇਸ਼ਨ ਇਹ ਵੀ ਹੁੰਦੀ ਹੈ ਕਿ ਉਸ ਮਾਮਲੇ ਨੂੰ ਚਾਹੇ ਅਦਾਲਤ ਦੀ ਗੱਲ ਕਰ ਲਈਏ, ਚਾਹੇ ਆਪਾਂ ਜਿਹੜੀ ਕਿਸੇ ਆਰਗੇਨਾਈਜੇਸ਼ਨ ਦੀ ਗੱਲ ਕਰ ਲਈਏ, ਉਹ ਜਿਹੜੇ ਮਾਮਲੇ ਦੇ ਉੱਤੇ ਜਦੋਂ ਤਰੀਕਾਂ ਨੇੜੇ ਨੇੜੇ ਪੈਂਦੀਆਂ ਤਾਂ ਇਹ ਸਮਝਿਆ ਜਾਂਦਾ ਹੈ ਕਿ ਵੀ ਉਹਨਾਂ ਦੀ ਗੰਭੀਰਤਾ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਸ ਗੱਲ ਦਾ ਨਿਪਟਾਰਾ ਕਰਨਾ ਚਾਹੁੰਦੇ ਆ ਜਾਂ ਪੁੱਛਗਿੱਛ ਕਰਨੀ ਚਾਹੁੰਦੇ ਆ।
ਬਿਲਕੁਲ
ਸੋ 3 ਜਨਵਰੀ ਫੇਰ ਆਈ, 3 ਜਨਵਰੀ ਤਾਂ ਪੰਜਾਬੀ ਜਿਹਨੂੰ ਕਹਿੰਦੇ ਕੋਈ ਗੋਡੇ ਨਹੀਂ ਰਹਿ ਗਏ, 3 ਜਨਵਰੀ ਤਾਂ ਥੋੜੇ ਦਿਨਾਂ ਤੱਕ ਫੇਰ ਆਈ ਮੁੜ ਕੇ। ਸੋ ਅਰਵਿੰਦ ਕੇਜਰੀਵਾਲ ਮਾਨਸਿਕ ਤੌਰ ਤੇ ਮੇਰਾ ਖਿਆਲ ਪ੍ਰਿਪੇਅਰ ਹੋ ਰਿਹਾ ਵਿਪਾਸਨਾ ਕੇਂਦਰ 'ਚ ਕਿ ਅਗਲੀ ਲੜਾਈ ਕਿਸ ਤਰੀਕੇ ਨਾਲ ਲੜੀ ਜਾਣੀ ਹੈ, ਕਿਉਂਕਿ ਸਾਫ਼ ਇਹ ਕਹਿ ਰਿਹਾ ਹੈ ਕਿ ਈਡੀ ਦੇ ਜਿਹੜੇ ਸੰਮਨ ਆ ਰਹੇ ਆ, ਬਾਰ-ਬਾਰ ਜਿਹੜੇ ਸੰਮਨ ਆ ਰਹੇ ਆ, ਇਹ ਰਾਜਸੀ ਭਾਵਨਾ ਤੋਂ ਪ੍ਰੇਰਿਤ ਹੈ, ਆਪ ਨੂੰ ਬਦਨਾਮ ਕਰਨ ਲਈ, ਆਪ ਦੀ ਲੀਡਰਸ਼ਿਪ ਨੂੰ ਬਦਨਾਮ ਕਰਨ ਲਈ, ਦਿੱਲੀ ਤੇ ਜਿਹੜੀਆਂ ਪੰਜਾਬ ਦੀਆਂ ਸਰਕਾਰਾਂ ਹੈ ਉਹਨਾਂ ਸਰਕਾਰਾਂ 'ਚ ਨਵੀਂ ਕਿਸਮ ਦੇ ਭੁਚਾਲ, ਨਵੀਂ ਕਿਸਮ ਦੇ ਘਮਸਾਨ ਮਚਾਉਣ ਦੇ ਲਈ ਇਹੋ ਜਿਹੇ ਦੋਸ਼ ਲਾਏ ਜਾ ਰਹੇ ਆ।
ਜੀ,
ਉਹ ਕਹਿੰਦੇ ਸਾਡਾ ਇਹਨਾਂ ਦੋਸ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ। ਦੂਜੇ ਪਾਸੇ ਈਡੀ ਹੈ, ਉਹ ਪੂਰੇ ਦੇਸ਼ 'ਚ ਕਹਿੰਦੇ ਕਾਫੀ ਕੱਚੇ ਚਿੱਠੇ ਤਿਆਰ ਕਰੀ ਬੈਠੀ ਹੈ ਕਿ ਤੁਸੀਂ ਆਓ ਜਨਾਬ, ਤੁਹਾਡੇ ਖਿਲਾਫ ਆਹ ਐਲੀਗੇਸ਼ਨ ਹੈ। ਉਹਨਾਂ ਦਾ ਨਿਪਟਾਰਾ ਕੀ ਹੋਏਗਾ?
ਜੀ,
ਇੱਕ ਪਾਸੇ ਅਰਵਿੰਦ ਕੇਜਰੀਵਾਲ, ਦੂਜੇ ਪਾਸੇ ਈਡੀ, ਪਰ ਇਹ ਗੱਲ ਜ਼ਰੂਰ ਹੈ ਕਿ ਮਾਮਲਾ ਰੁਕਣ ਵਾਲਾ ਨਹੀਂ। 3 ਜਨਵਰੀ ਹੋ ਜਾਏ, ਚਾਹੇ ਉਹ ਇੱਕ ਅੱਧੀ ਡੇਟ ਅਗਲੀ ਪੈ ਜਾਏ, ਉਸ ਤੋਂ ਪਹਿਲਾਂ ਵੀ ਕੁਝ ਹੋ ਸਕਦਾ ਹੈ। ਪਰ ਦੇਸ਼ ਦੇ ਲੋਕਾਂ ਦੇ ਸਾਹਮਣੇ ਇੱਕ ਵੱਡਾ ਸਵਾਲ ਹੈ ਕਿ ਅਰਵਿੰਦ ਕੇਜਰੀਵਾਲ ਠੀਕ ਹੈ ਜਾਂ ਈਡੀ ਠੀਕ ਹੈ, ਜਾਂ ਦੋਨਾਂ ਚੋਂ ਕੌਣ ਠੀਕ ਹੈ ਤੇ ਕੀ ਅਗਲੇ ਦਿਨਾਂ 'ਚ ਹੋਣ ਜਾ ਰਿਹਾ ਹੈ। ਇਹ ਸਵਾਲ ਤੇ ਨਜ਼ਰਾਂ ਜੋ ਤਾਂ ਆਪਣੀਆਂ ਵੀ ਬਣੀਆਂ ਰਹਿਣਗੀਆਂ। ਪਰ ਮੈਂ ਬੀਇੰਗ ਏ ਜਰਨਲਿਸਟ ਇਹ ਗੱਲ ਜ਼ਰੂਰ ਕਰ ਸਕਦਾ ਕਿ ਗੱਲ ਠੰਡੀ ਪੈਂਦੀ ਨਜ਼ਰ ਨਹੀਂ ਆਉਂਦੀ, ਕੋਈ ਨਾ ਕੋਈ ਗੱਲ ਹੰਨੇ ਜਾਂ ਬੰਨੇ ਗੱਲ ਲੱਗੇਗੀ ਜ਼ਰੂਰ।
ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਮਨੀ ਲਾਂਡਰਿੰਗ ਆਬਕਾਰੀ ਨੀਤੀ ਦੀ ਆਪਾਂ ਗੱਲਬਾਤ ਕਰ ਰਹੇ ਹਾਂ। ਇਸੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੋਰ ਜਿਹੜੇ ਮੈਂਬਰ ਨੇ, ਉਹ ਪਹਿਲਾਂ ਹੀ ਜੇਲ੍ਹ ਦੇ ਵਿੱਚ ਬੰਦ ਨੇ। ਕੱਲ ਉਹਨਾਂ ਦੀ ਵੀ ਅਦਾਲਤ ਦੇ ਵਿੱਚ ਸੁਣਵਾਈ ਸੀ, ਕਹਿੰਦੇ ਕਿ ਨਵੇਂ ਸਾਲ ਦੌਰਾਨ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੀ ਉਹ ਰਹਿਣਗੇ। ਕੱਲ ਸੁਣਵਾਈ ਹੋਈ।
ਦੇਖੋ, ਇਸੇ ਕਰਕੇ ਕਹਿ ਰਹੇ ਨਾ ਆਪ ਵਾਲੇ ਕਿ ਸਾਡੇ ਮਗਰ ਪਏ ਵੇ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੀਆਂ ਈਡੀ ਹੈ, ਸੀਬੀਆਈ ਹੈ, ਏਜੰਸੀਆਂ ਜਿਹੜੀਆਂ ਹੁਣ, ਸੰਜੇ ਸਿੰਘ ਆ, ਮਨੀਸ਼ ਸਿਸੋਦੀਆ, ਦੇਖੋ ਡਿਪਟੀ ਮੁੱਖ ਮੰਤਰੀ ਦਿੱਲੀ ਦੇ ਜਿਹੜਾ ਹੈਗਾ ਸੰਜੇ ਸਿੰਘ ਪਾਰਲੀਮੈਂਟ ਮੈਂਬਰ, ਸੰਜੇ ਸਿੰਘ ਦੀ ਜ਼ਮਾਨਤ ਦੀ ਅਰਜ਼ੀ ਲੱਗੀ ਸੀ ਅਦਾਲਤ ਨੇ। ਦੇਖੋ, ਅਦਾਲਤ ਕੋਲੇ ਆਪਣੇ ਜੋ ਅਦਾਲਤ ਕੀ ਹੁੰਦਾ ਹੈ ਜੋ ਕਿ ਵੀ ਜੋ police ਜਾਂ ਜਿਹੜੀ ਏਜੰਸੀ ਹੈਗੀ ਹੈ ਜਿਹੜੀ ਜਾਂਚ ਪੜਤਾਲ ਕਰ ਰਹੀ ਹੈ, ਜੋ ਤੱਥ ਸਾਹਮਣੇ ਰੱਖਦੀ ਹੈ ਤੇ ਜੋ ਜਿਸ ਤੇ ਦੋਸ਼ ਲੱਗੇ ਉਹਦਾ ਵਕੀਲ ਜੋ ਗੱਲ ਰੱਖਦਾ ਹੈ, ਉਹਦੇ ਮੁਤਾਬਕ ਉਹਨਾਂ ਤੱਥਾਂ ਦੇ ਮੁਤਾਬਕ ਫੈਸਲਾ ਲਿਆ ਜਾਂਦਾ ਹੈ। ਸੋ ਸੰਜੇ ਸਿੰਘ ਦੀ ਜ਼ਮਾਨਤ ਦੀ ਅਰਜ਼ੀ ਸੀ, ਉਹ ਜ਼ਮਾਨਤ ਦੀ ਅਰਜ਼ੀ ਰੱਦ ਹੋ ਗਈ, ਅਦਾਲਤ ਨੇ ਨਹੀਂ ਮੰਨੀ। ਇਤਫਾਕੀ ਇਹ ਵੀ ਕੱਲ੍ਹ ਹੀ ਸੀ। ਔਰ ਦੂਜੇ ਪਾਸੇ ਸਿਸੋਦੀਆ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹਨਾਂ ਦਾ ਜਿਹੜਾ ਜੇਲ੍ਹ 'ਚ ਰਹਿਣ ਦਾ ਸਮਾਂ ਸੀ ਉਹ ਕੱਲ੍ਹ ਖਤਮ ਹੋ ਰਿਹਾ ਸੀ। ਉਸ ਤੋਂ ਬਾਅਦ ਹੁਣ 19 ਜਨਵਰੀ ਤੱਕ ਫੇਰ ਉਹਨਾਂ ਦੀ ਨਿਆਂਇਕ ਹਿਰਾਸਤ ਵਧਾ ਦਿੱਤੀ ਗਈ ਹੈ। ਸੋ ਤੁਸੀਂ ਠੀਕ ਕਹਿ ਰਹੇ ਹੋ ਕਿ ਵੀ ਉਹ ਨਵਾਂ ਸਾਲ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਹੀ ਮਨਾਉਣਗੇ। ਉਹ ਤਾਂ ਜੇਲ੍ਹ 'ਚ ਮਨਾਉਣਗੇ ਮਨਾਉਣਗੇ, ਇਹ ਨਹੀਂ ਸਮਝ ਲੱਗਦੇ ਵੀ ਈਡੀ ਵਾਲੇ ਕੀ ਕਰਨਾ ਚਾਹੁੰਦੇ ਆ, ਕੀ ਅਰਵਿੰਦ ਕੇਜਰੀਵਾਲ ਦਾ ਨਵਾਂ ਸਾਲ ਵੀ ਜੇਲ੍ਹ 'ਚ ਮਨਾਉਣ ਨੂੰ ਫਿਰਦੇ ਆ ਜਾਂ ਬਾਹਰ ਹੀ ਕਿਤੇ ਝੰਡਾ ਲਹਿਰਾਉਣਗੇ। ਇਹ ਵੀ ਵੱਡਾ ਸਵਾਲ ਹੈ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਦੀਆਂ ਪੇਸ਼ੀਆਂ ਪੈ ਰਹੀਆਂ ਉਸ ਤੋਂ ਲੱਗਦਾ ਕੋਈ ਨਾ ਕੋਈ ਕਿਸੇ ਨਤੀਜੇ ਤੇ ਈਡੀ ਪਹੁੰਚਣਾ ਚਾਹੁੰਦੀ ਹੈ ਜਾਂ ਉਹਨਾਂ ਕੋਲੇ ਠੋਸ ਸਬੂਤ ਹੈ। ਜਿਹੜੇ ਠੋਸ ਸਬੂਤ ਹੈ, ਦੇਖੋ ਉਹਨਾਂ ਨੂੰ ਚੁਣੌਤੀ ਤਾਂ ਆਪ ਵਾਲਿਆਂ ਨੇ, ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਉਹਨਾਂ ਨੇ ਹੀ ਦੇਣੀ ਹੈ ਪਰ ਇਹ ਜ਼ਰੂਰ ਹੈ ਕਿ ਜਦੋਂ ਆਪਾਂ ਨਵੇਂ ਸਾਲ ਦੀ ਗੱਲ ਕਰਦੇ ਹਾਂ, ਆਪ ਲਈ ਨਵਾਂ ਸਾਲ ਕਾਫੀ ਚੁਣੌਤੀਆਂ ਵਾਲਾ, ਘਮਸਾਨ ਵਾਲਾ ਸਾਹਮਣੇ ਖੜਾ ਨਜ਼ਰ ਆ ਰਿਹਾ।
ਜੀ।
ਕੇਵਲ ਪਾਰਲੀਮੈਂਟ ਦੀਆਂ ਚੋਣਾਂ ਦੀ ਗੱਲ ਨਹੀਂ, ਪਾਰਲੀਮੈਂਟ ਦੀਆਂ ਚੋਣਾਂ ਤਾਂ ਚਲੋ ਹੈ ਹੀ ਹੈ।
ਬਿਲਕੁਲ।
ਪਾਰਲੀਮੈਂਟ ਦੀਆਂ ਚੋਣਾਂ ਤਾਂ ਕਿਉਂਕਿ ਸਾਰੇ ਦੇਸ਼ ਦੇ ਵਿੱਚ ਹੈ, ਇੰਡੀਆ ਗੱਠਜੋੜ ਹੈ, ਸਾਰਿਆਂ ਨੇ ਰਲ ਕੇ ਲੜਨੀਆਂ, ਕਾਫੀ ਵੱਡੀ ਇੱਕ ਜਿਹੜੀ ਸੰਸਥਾ ਜਿਹੜੀ ਇਹਨਾਂ ਦੀ ਬਣ ਗਈ ਹੈ, ਸਾਂਝੇ ਤੌਰ ਤੇ ਲੜਾਈ ਲੜੀ ਜਾਏਗੀ। ਪਰ ਜਿਹੜੀ ਆਹ ਲੜਾਈ ਹੈ ਨਾ, ਇਹ ਲੜਾਈ ਤਾਂ ਆਪ ਵਾਲਿਆਂ ਨੂੰ ਲੜਨੀ ਪੈਣੀ ਹੈ। ਸੋ ਆਪ ਵਾਲਿਆਂ ਲਈ ਵੱਡੀ ਚੁਣੌਤੀ ਬਣੀ ਵੀ ਹੈ। ਚਾਹੇ ਆਪਾਂ ਦਿੱਲੀ ਦੀ ਗੱਲ ਕਰ ਲਈ, ਆਪਾਂ ਪੰਜਾਬ ਦੀ ਗੱਲ ਕਰ ਲਈ, ਦੇਖੋ ਪੰਜਾਬ 'ਚ ਵੀ ਇਹਨਾਂ ਦੀ ਸਰਕਾਰ ਹੈ ਦਿੱਲੀ 'ਚ ਵੀ ਇਹਨਾਂ ਦੀ ਸਰਕਾਰ ਹੈ।
ਜੀ, ਬਿਲਕੁਲ।
ਦਿੱਲੀ 'ਚ ਕਈ ਸਮੱਸਿਆਵਾਂ ਸਰਕਾਰ ਲਈ ਖੜੀਆਂ ਕੀਤੀਆਂ ਜਾਂਦੀਆਂ, ਉਥੋਂ ਦਾ ਲੈਫਟੀਨੈਂਟ ਗਵਰਨਰ ਜਿਹੜੇ ਕਈ ਪ੍ਰੋਬਲਮ ਖੜੀਆਂ ਕਰਦਾ ਹੈ। ਪੰਜਾਬ ਦੇ ਗਵਰਨਰ ਸਾਹਿਬ 2-4 ਦਿਨਾਂ ਬਾਅਦ ਕੋਈ ਨਾ ਕੋਈ ਪੱਤਰ ਲਿਖ ਦਿੰਦੇ ਆ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ, ਦੂਜੇ ਮਾਮਲਿਆਂ ਨੂੰ ਲੈ ਕੇ, ਕਿਆ ਦੱਸੋ ਜੀ ਇਸ ਦਾ ਜਵਾਬ ਦਿਓ।
ਜੀ,
ਸੋ ਜਿਹੜਾ ਨਵਾਂ ਸਾਲ ਚੜ੍ਹ ਰਿਹਾ ਹੈ ਉਹ ਕਾਫੀ ਚੁਣੌਤੀਆਂ ਵਾਲਾ।
ਜੀ,
ਹਾਲਾਂਕਿ ਨਵਾਂ ਸਾਲ ਆਪਾਂ ਸਾਰੇ ਸ਼ੁਭ ਇੱਛਾਵਾਂ ਦਿੰਦੇ ਹਾਂ ਕਿ ਸਭ ਲਈ ਚੰਗਾ ਹੋਣਾ ਚਾਹੀਦਾ, ਪਰ ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਕਿ ਆਪ ਲਈ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਮਾਨ ਤੇ ਇਹਨਾਂ ਦੀ ਜਿਹੜੀ ਧਿਰ ਹੈ ਆਪ ਲੀਡਰਸ਼ਿਪ ਦੇ ਲਈ ਨਵਾਂ ਸਾਲ ਵੱਡੀਆਂ ਚੁਣੌਤੀਆਂ ਲੈ ਕੇ ਆ ਰਿਹਾ।
ਜੀ,
ਉਮੀਦ ਕਰਦੇ ਹਾਂ ਕਿ ਤਕੜੇ ਹੋ ਕੇ ਨਿਕਲਣਗੇ, ਜੇ ਨਹੀਂ ਤਕੜੇ ਹੋ ਕੇ ਨਿਕਲਣਗੇ ਤਾਂ ਜੋ ਪ੍ਰਸਥਿਤੀਆਂ ਹੋਈਆਂ ਉਹਦਾ ਸਾਹਮਣਾ ਤਾਂ ਕਰਨਾ ਪਏਗਾ।
ਬਿਲਕੁਲ ਬਿਲਕੁਲ। ਸੋ ਸਭ ਰਹਿੰਦੇ 3 ਮਿੰਟ ਦੇ ਵਿੱਚ ਇੱਕ ਹੋਰ ਖਬਰ ਤੇ ਚਰਚਾ ਕਰ ਲੈਂਦੇ ਹਾਂ। ਦਿੱਲੀ ਦੇ ਵਿੱਚ ਕੁਸ਼ਤੀ ਜਿਹੜੇ ਫੈਡਰੇਸ਼ਨ ਪ੍ਰਧਾਨ ਸੀ ਉਸ ਦੇ ਖਿਲਾਫ ਪਹਿਲਵਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਦੋਂ ਕਾਫੀ ਚਰਚਾ ਦੇ ਵਿੱਚ ਸੀ ਮਹਿਲਾ ਪਹਿਲਵਾਨ, ਉਹਨਾਂ ਨੂੰ ਵੱਡੇ ਪੱਧਰ ਤੇ ਹਮਾਇਤ ਵੀ ਮਿਲੀ ਹੈ ਤੇ ਉਹਨਾਂ ਦਾ ਸਾਥ ਦੇਣ ਦੀ ਲੋਕਾਂ ਦੇ ਵੱਲੋਂ ਕਿਹਾ ਵੀ ਗਿਆ ਕਿ ਇਹ ਮਹਿਲਾ ਪਹਿਲਵਾਨ ਠੀਕ ਕਹਿ ਰਹੀਆਂ ਨੇ ਤੇ ਪ੍ਰਧਾਨ ਨੂੰ ਅਹੁਦੇ ਤੋਂ ਹਟਾਉਣਾ ਚਾਹੀਦਾ। ਤੇ ਹੁਣ ਮੁੜ ਤੋਂ ਉਹ ਪਹਿਲਵਾਨ ਕਹਿ ਦਈਏ ਕਿ ਚਰਚਾ ਦਾ ਵਿਸ਼ਾ ਬਣ ਗਏ ਨੇ, ਕਿਉਂਕਿ ਜਦੋਂ ਬ੍ਰਿਜ ਭੂਸ਼ਣ ਦੇ ਸਾਥੀ ਨੂੰ ਹੀ ਹੁਣ WFI ਦਾ ਪ੍ਰਧਾਨ ਬਣਾਇਆ ਗਿਆ। ਸਾਕਸ਼ੀ ਮਲਿਕ ਨੇ ਰੋਂਦੇ ਹੋਏ ਇਹ ਕਹਿ ਦਿੱਤਾ ਕਿ ਮੈਂ ਇਸ ਕਰਕੇ ਹੀ ਮਤਲਬ ਕੁਸ਼ਤੀ ਛੱਡ ਰਹੀ ਹਾਂ ਕਿਉਂਕਿ ਉਸਨੇ ਆਪਣੇ ਕਰੀਬੀ ਨੂੰ ਹੀ ਪ੍ਰਧਾਨ ਬਣਾ ਦਿੱਤਾ, ਸਾਡੀ ਨਹੀਂ ਸੁਣੀ ਗਈ। ਤੇ ਦੂਜੇ ਪਾਸੇ ਬਜਰੰਗ ਪੂਨੀਆ ਦੇ ਵੱਲੋਂ ਵੀ ਜੋ ਪਦਮ ਸ੍ਰੀ ਅਵਾਰਡ ਸੀ ਉਹ ਵਾਪਸ ਕਰ ਦਿੱਤਾ ਗਿਆ ਦੁਖੀ ਮਨ ਦੇ ਨਾਲ।
ਜੋ ਤਾਂ ਵੱਡਾ ਇਸ਼ੂ ਹੈਗਾ, ਦੇਖੋ ਬੜਾ ਭਾਵੁਕ ਤੇ ਸੰਵੇਦਨਸ਼ੀਲ ਮੁੱਦਾ ਹੈ।
ਬਿਲਕੁਲ।
ਜਿਹੜੀ ਗੱਲ ਆਪਾਂ ਪਹਿਲਾਂ ਕਹਿ ਕੇ ਹਟੇ ਨਾ ਕਿ ਵਿਰੋਧੀ ਧਿਰ ਇੰਡੀਆ ਗੱਠਜੋੜ ਵਾਲੇ ਕਹਿ ਰਹੇ ਕਿ ਡੈਮੋਕ੍ਰੇਸੀ ਨੂੰ ਵੱਡਾ ਖਤਰਾ ਹੈ। ਬਜਰੰਗ ਪੂਨੀਆ ਦੇਖੋ ਪਦਮ ਸ਼੍ਰੀ ਅਵਾਰਡ ਉਹਨੇ ਵਾਪਸ ਕੀਤਾ ਹੈ। ਇਹ ਦੇਸ਼ ਦੀ ਬਦਕਿਸਮਤੀ ਦੇਖੋ ਕਿ ਪਦਮ ਸ਼੍ਰੀ ਅਵਾਰਡ ਇੱਕ ਸਰਵੋਤਮ ਅਵਾਰਡ ਹੁੰਦਾ ਹੈ ਇੱਕ ਬਹੁਤ ਵੱਡੀ ਸ਼ਾਨ ਹੈ ਦੇਸ਼ ਦੇ ਲਈ, ਉਸ ਖਿਡਾਰੀ ਲਈ ਜਾਂ ਜਿਸ ਹਸਤੀ ਨੂੰ ਵੀ ਮਿਲਦਾ ਹੈ ਤੇ ਕੱਲ ਜਦੋਂ ਬਜਰੰਗ ਪੂਨੀਆ ਦਾ ਆਪਾਂ ਜਿਹਦਾ ਜ਼ਿਕਰ ਕਰ ਰਹੇ ਹਾਂ, ਖਿਡਾਰੀ ਦਾ, ਪਹਿਲਵਾਨ ਦਾ, ਉਹ ਜਿਹੜਾ ਜਿਸ ਤਰੀਕੇ ਨਾਲ ਫੈਡਰੇਸ਼ਨ ਦੀ ਚੋਣ ਹੋਈ ਜਿਹੜਾ ਜਿਸ ਤਰੀਕੇ ਨਾਲ ਮੁੜ ਕੇ ਫਿਰ ਬ੍ਰਿਜ ਭੂਸ਼ਣ ਦਾ ਜਿਹੜਾ ਹਮਾਇਤੀ ਹੈ ਸੰਜੇ ਸਿੰਘ ਉਹੀ ਜਿਹੜਾ ਹੈਗਾ ਪ੍ਰਧਾਨ ਬਣ ਗਿਆ।
ਜੀ, ਬਿਲਕੁਲ, ਜੀ। ਜੀ, ਜੀ,
ਉਸ ਨੂੰ ਲੈ ਕੇ ਉਹ ਪਦਮ ਸ਼੍ਰੀ ਅਵਾਰਡ ਰੋਸ ਦੇ ਵਜੋਂ ਉਹ ਗਿਆ, ਕਹਿੰਦਾ ਮੈਂ ਜਾ ਕੇ ਪ੍ਰਧਾਨ ਮੰਤਰੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਨਾਲ ਕਿੱਡੀ ਵੱਡੀ ਜ਼ਿਆਦਤੀ ਹੈ।
ਜੀ
Police ਵਾਲਿਆਂ ਨੇ ਖੈਰ ਜਿਹੜੇ ਸੁਰੱਖਿਆ ਵਾਲਿਆਂ ਨੇ ਕਿੱਥੇ ਮਿਲਣ ਦੇਣਾ ਸੀ ਤਾਂ ਤੁਸੀਂ ਦੇਖੋ ਕਿੱਡੀ ਵੱਡੀ ਤਰਾਸਦੀ ਆ, ਉਹ ਪਦਮ ਸ਼੍ਰੀ ਅਵਾਰਡ ਜਿਹੜਾ ਹੈਗਾ ਬਜਰੰਗ ਪੂਨੀਆ ਆਪਣੀ ਜਿਹੜੀ ਐਪਲੀਕੇਸ਼ਨ ਸੀ ਉਹਦੇ 'ਚ ਹੀ ਲਪੇਟ ਕੇ ਸੜਕ ਦੇ ਕਿਨਾਰੇ ਤੇ ਰੱਖ ਕੇ ਵਾਪਸ ਆ ਗਿਆ ਔਰ ਕਿਹਾ ਇਹ ਕਿ ਮੈਨੂੰ ਲੱਗਦਾ ਹੈ ਕਿ ਇਸ ਦੇਸ਼ ਦੇ ਅੰਦਰ ਜਿਹੜੀ ਜਮਹੂਰੀਅਤ ਹੈ ਉਹ ਹੁਣ ਖਤਮ ਹੋ ਗਈ ਹੈ।
ਜੀ।
ਬਜਰੰਗ ਪੂਨੀਆ ਵੱਲੋਂ ਕਹਿਣਾ, ਜਿੱਦਾਂ ਤੁਸੀਂ ਮਾਲਕੀ ਸ਼ਖਸ ਦੀ ਗੱਲ ਕੀਤੀ ਹੈ, ਉਹਦੇ ਵੱਲੋਂ ਕਹਿਣਾ ਇਹ ਗੱਲ ਕਿ ਵੀ ਜਿਸ ਤਰੀਕੇ ਦੇ ਨਾਲ ਜਿਹੜਾ ਕਿ ਦੇਸ਼ ਦਾ ਮਾਹੌਲ ਬਣਿਆ, ਸਾਡੀਆਂ ਜਿਹੜੀਆਂ ਮਹਿਲਾ ਪਹਿਲਵਾਨ ਕੁੜੀਆਂ ਨੂੰ ਜਿੱਦਾਂ ਰੋਂਦਿਆਂ ਰੋਂਦਿਆਂ ਆਪਣੀ ਲੜਾਈ ਲੜਨੀ ਪਈ। ਇੱਕ ਗੱਲ ਮੈਂ ਅੱਜ ਕਿਸੇ ਇੱਦਾਂ ਦੇ ਸੁਲਝੇ ਹੋਏ ਵਿਅਕਤੀ ਦਾ ਕਮੈਂਟਸ ਪੜ੍ਹ ਰਿਹਾ ਸੀ, ਬੜੀ ਪਿਆਰੀ ਗੱਲ ਮੈਨੂੰ ਲੱਗੀ ਉਹ ਕਹਿੰਦੇ ਜਿਹੜੇ ਮਹਿਲਾ ਪਹਿਲਵਾਨ ਲੜਕਿਆਂ ਨੇ ਜਿਹਨੇ ਸੰਘਰਸ਼ ਕੀਤਾ, ਠੀਕ ਹੈ, ਆਪਾਂ ਜਿਸ ਮਹਿਲਾ ਪਹਿਲਵਾਨ ਦਾ ਜ਼ਿਕਰ ਕਰ ਰਹੇ ਹਾਂ ਕਿ ਉਹਨੇ ਕਿਹਾ ਕਿ ਵੀ ਅਸੀਂ ਲੱਗਦਾ ਕਿ ਸਾਡੀ ਲੜਾਈ ਨੂੰ ਹੁੰਗਾਰਾ ਨਹੀਂ ਮਿਲਿਆ ਪਰ ਦੂਜੇ ਪਾਸੇ ਕਮੈਂਟਸ ਇਹ ਵੀ ਕੀਤੇ ਜਾ ਰਹੇ ਆ ਕਿ ਕੁੜੀਆਂ ਨੇ ਜਿਹੜਾ ਸੰਘਰਸ਼ ਦੀ ਸ਼ੁਰੂਆਤ ਕੀਤੀ ਇੱਕ ਇਹ ਬਹੁਤ ਇਸ ਦੇਸ਼ ਦੇ ਲਈ ਚੰਗਾ ਸ਼ਗਨ ਹੈ ਕਿ ਇੱਕ ਤਰ੍ਹਾਂ ਦਾ ਜਿੱਥੇ ਜ਼ਿਆਦਤੀ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕੀਤੀ ਹੈ, ਇਹ ਆਵਾਜ਼ ਦਬਾਈ ਨਹੀਂ ਜਾ ਸਕਦੀ।
ਜੀ। ਜੀ, ਜੀ,
ਆਉਣ ਵਾਲੇ ਸਮੇਂ 'ਚ ਜੇ ਕਿਸੇ ਵੀ ਖਿਡਾਰਨ ਦੇ ਨਾਲ ਜ਼ਿਆਦਤੀ ਹੋਏਗੀ ਤੇ ਆਵਾਜ਼ ਹੋਰ ਵੀ ਉੱਚੀ ਸੁਰ ਦੇ ਨਾਲ ਉੱਭਰਦੀ ਨਜ਼ਰ ਆਏਗੀ।
ਜੀ ਜੀ ਬਿਲਕੁਲ ਬਿਲਕੁਲ। ਤਾਂ ਬਹੁਤ ਬਹੁਤ ਧੰਨਵਾਦ ਜਗਤਾਰ ਸਿੰਘ ਸਿੱਧੂ ਜੀ ਨਾਲ ਤਮਾਮ ਮੁੱਦਿਆਂ ਤੇ ਆਪਣੇ ਵਿਚਾਰ ਦਰਸ਼ਕਾਂ ਸਾਹਮਣੇ ਰੱਖਣ ਦੇ ਲਈ। ਸੋ ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੁੜ ਸੋਮਵਾਰ ਨੂੰ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ Global Punjab TV. ਸਤਿ ਸ਼੍ਰੀ ਅਕਾਲ।